ਮੈਡਮ ਜੀ,
ਅਫਸਰਾਂ ਨੂੰ ਕਹਿੰਦੇ ਆ ਜੀ।
ਅੱਜ ਪ੍ਰਧਾਨ ਜੀ ਵੀ ਗੈਰ ਹਾਜ਼ਰ ਨਜ਼ਰ ਆ ਰਹੇ ਆ।
ਖਰੜ ਦਾ
ਪ੍ਰਧਾਨ ਜੀ ਕਹਿੰਦੇ ਵਿਆਹ ਗਏ ਹੋਏ ਆ। ਚਲੋ ਮੈਂ ਉਹਨਾਂ ਨੂੰ ਬੇਨਤੀ ਕਰੂੰਗੀ ਵੀ ਵਿਆਹਾਂ ਤੋਂ ਪਹਿਲਾਂ ਲੋਕਾਂ ਦੇ ਕੰਮ ਜ਼ਰੂਰੀ ਹੁੰਦੇ ਨੇ। ਬੜਾ ਜ਼ੋਰ ਲਾ ਕੇ ਪ੍ਰਧਾਨ ਬਣਾਇਆ, ਲੋਕਾਂ ਦੇ ਵਿੱਚ ਮੌਜੂਦ ਰਹਿਣਾ, ਵਿਆਹ ਆਪਾਂ ਅੱਗੇ ਪਿੱਛੇ ਅਟੈਂਡ ਕਰ ਸਕਦੇ ਹਾਂ।
ਮੈਡਮ ਜੀ, ਖਰੜ ਦਾ ਸਕੂਲ ਹੈ ਜਿਹੜਾ, ਉਹ ਵੀ ਐਵੇਂ ਹੀ ਪਿਆ, ਝੁੰਗੀਆਂ ਦਾ ਕਮਿਊਨਿਟੀ ਸੈਂਟਰ ਵੀ ਐਵੇਂ ਹੀ ਪਿਆ। ਪ੍ਰਧਾਨ ਵੀ ਤੁਹਾਡਾ ਸਾਰਾ ਕੁਝ, ਹੁਣ ਕੰਮ ਕਿਉਂ ਨਹੀਂ ਸ਼ੁਰੂ ਹੋ ਰਿਹਾ ਉੱਥੇ, ਕੀ ਕਾਰਨ ਹੈ?
ਕਮਿਊਨਿਟੀ ਸੈਂਟਰ ਦਾ ਆਪਾਂ ਮਤਾ ਸੀ, ਉਹਦਾ ਕੁਛ ਕੰਮ ਜਿੰਨਾ ਕੰਮ ਰਹਿ ਗਿਆ ਸੀਈਓ ਸਾਹਿਬ, ਉਹ ਆਪਾਂ ਮਤਾ ਪਾ ਦਿੱਤਾ ਨਾ ਜਿਹੜਾ ਉਹ ਕਮਿਊਨਿਟੀ ਸੈਂਟਰ
ਪਹਿਲਾਂ 4 ਕਰੋੜ ਦਾ ਪਹਿਲਾਂ ਸੀ ਤੇ ਬਾਕੀ ਵੀ ਹੁਣ ਜਿਹੜਾ ਹੈ ਨਵਾਂ।
ਪਾ ਰਹੇ ਆ ਨਾ, ਇਸ ਵਾਰੀ ਅਸੀਂ ਪਾਸ ਕਰ ਦਾਂਗੇ ਕਮਿਊਨਿਟੀ ਸੈਂਟਰ ਨੂੰ।
ਹਾਂਜੀ।
ਸਕੂਲ ਇੱਕ ਕਮਰੇ ਦੇ ਵਿੱਚ ਦੋ ਦੋ ਕਲਾਸਾਂ ਬੈਠਦੀਆਂ, ਉਹਨੂੰ ਅੱਜ ਤੱਕ ਪ੍ਰਾਇੋਰਟੀ ਨਹੀਂ ਦੇ ਰਹੇ।
ਸਕੂਲ ਦੀ ਜਿਹੜੀ ਮੁਸ਼ਕਲ ਕੋਈ ਹੈਗੀ ਆ, ਉਹਦੇ ਮੈਂ ਜ਼ਰੂਰ ਅਸੀਂ ਐਜੂਕੇਸ਼ਨ ਡਿਪਾਰਟਮੈਂਟ ਨੂੰ ਫਿਰ ਇਹ 'ਤੇ ਗੌਰ ਦਿਵਾਉਂਦੇ ਆ। ਐਜੂਕੇਸ਼ਨ ਡਿਪਾਰਟਮੈਂਟ ਕਿੱਥੇ ਕਮੀ ਛੱਡ ਰਹੇ, ਉਹਨਾਂ ਨਾਲ ਗੱਲ ਕਰਦੇ।
ਮੈਮ, ਜਦੋਂ ਪਹਿਲਾਂ ਤੁਸੀਂ ਉਦਘਾਟਨ ਕਰਕੇ ਗਏ ਸੀਗੇ, ਉਦੋਂ ਤੁਸੀਂ ਕਿਹਾ ਸੀਗਾ ਕਿ ਜਦੋਂ ਪਾਈਪ ਪੈਣਗੇ, ਸੀਵਰੇਜ ਪੈਣਗੇ, ਤਾਂ ਨਾਲ ਦੀ ਨਾਲ ਜਿਹੜੀਆਂ ਸੜਕਾਂ ਨੇ
ਮੈਡਮ, ਇੱਕ ਗੱਲ ਦਾ ਬੰਦ ਨਾ ਕਰੋ।
ਹਾਂਜੀ
ਬਣਾਈਆਂ ਜਾਣ ਤਾਂ ਕਿ ਲੋਕਾਂ ਨੂੰ ਦਿੱਕਤ ਨਾ ਆਵੇ।
ਹਾਂਜੀ ਹਾਂਜੀ।
ਲੇਕਿਨ ਫਿਰ ਵੀ ਜਿਹੜੇ ਕੰਮ ਕਰ ਰਹੇ ਸੀ, ਉਹਨਾਂ ਵੱਲੋਂ ਇਹ ਪ੍ਰੋਬਲਮ ਆਈ ਹੈ। ਤੁਹਾਡੇ ਕਹਿਣ ਤੋਂ ਬਾਅਦ ਵੀ ਧਿਆਨ ਨਹੀਂ ਦਿੱਤਾ।
ਪਤਾ ਕੀ ਆ ਰਜੇ, ਪਾਰਟੀਬਾਜ਼ੀ ਬਹੁਤ ਹੁੰਦੀ ਹੈ। ਜਿਵੇਂ ਇੱਕ ਪ੍ਰਧਾਨ ਦੂਸਰੀ ਪਾਰਟੀ ਦਾ ਤਾਂ ਉਹਨੇ ਉਹਦੇ 'ਚ ਮੁਸ਼ਕਲ ਖੜੀ ਕਰਨੀ ਹੈ, ਬਟ ਹੁਣ ਇਹੋ ਜਿਹੀ ਕੋਈ ਦਿੱਕਤ ਨਹੀਂ।
ਮੈਂ ਠੀਕ ਕਰੀ
ਹੁਣ ਤੁਹਾਨੂੰ ਸੜਕਾਂ ਮਿਲਣਗੀਆਂ।
ਬੋਲੋ।
ਤੁਸੀਂ ਜਿੰਨੇ ਪੱਤਰਕਾਰ ਸਾਹਿਬਾਨ ਨੇ, ਤੁਸੀਂ ਸਾਡੇ ਅੱਖੋਂ ਕੰਨੋਂ ਤੇ ਤੁਸੀਂ ਸਾਰੀਆਂ ਚੀਜ਼ਾਂ ਸਾਨੂੰ ਦੱਸਦੇ ਰਹਿਣਾ, ਮੁਸ਼ਕਲਾਂ ਦੱਸਦੇ ਰਹਿਣਾ ਹੈ ਕਿ ਇੱਥੇ ਇੱਥੇ ਜਿਹੜੀ ਸੜਕ ਦੀ ਲੋੜ ਹੈ। ਤੇ ਆਪਾਂ ਇੱਕ ਅੱਧੇ ਦਿਨ 'ਚ ਸਾਰੇ ਪੱਤਰਕਾਰ ਸਾਹਿਬ ਨਾਲ ਬੈਠਦੇ ਹਾਂ। ਆਓ ਦਫ਼ਤਰ, ਨਾਲੇ ਥੋੜਾ ਦਫ਼ਤਰ ਆਪਾਂ ਪਹਿਲਾਂ ਨਾਲੋਂ ਵੱਡਾ ਬਣਾ ਲਿਆ, ਉੱਥੇ ਸਾਰੇ ਜਣੇ ਆਪਾਂ ਬੈਠਦੇ ਹਾਂ, ਆਰਾਮ ਨਾਲ ਚਾਹ ਪੀਂਦੇ ਹਾਂ। ਤੁਸੀਂ ਦੱਸੋ ਵੀ ਕਿਹੜੀਆਂ ਕਿਹੜੀਆਂ ਤੁਹਾਡੀ
ਮੈਨੂੰ ਸਵਾਲ ਤਾਂ ਫੇਰ ਉੱਥੇ ਹੀ ਰਹਿ ਗਿਆ ਵੀ ਪ੍ਰਧਾਨ ਵੀ ਤੁਹਾਡਾ,
ਮੈਡਮ, ਹਲਕੇ ਨੂੰ
ਹਾਂਜੀ ਹਾਂਜੀ,
ਐਮਐਲਏ ਵੀ ਤੁਸੀਂ ਆਪ ਹੋ ਤੇ ਐਮਸੀ ਵੀ ਤੁਹਾਡਾ, ਉਹੀ ਧਰਨਾ ਲਾਉਣ ਲਈ ਕਹਿ ਰਹੇ ਬਾਰ-ਬਾਰ ਵੀ ਧਰਨਾ ਲਾਵਾਂਗੇ ਜੇ ਕੰਮ ਨਾ ਹੋਇਆ, 2 ਦਿਨ ਦਾ ਟਾਈਮ ਦਿੱਤਾ।
ਉਹ ਮੈਟਰ ਹੋਰ ਹੈ ਜੀ, ਉਹ ਤਾਂ ਬਰਸਾਤ ਮੈਂ ਉਹੀ ਤੁਹਾਨੂੰ ਦੱਸ ਰਿਹਾ, ਮੈਂ ਕਲੀਅਰ ਕਰ ਦਿੰਦਾ।
ਤੁਸੀਂ ਆਏਂਗੇ?
ਉਹ ਤੁਹਾਨੂੰ ਐਮਐਲਏ ਸਾਹਿਬ ਉਧਰ ਨਾਲ ਸੀ। ਮੈਂ ਆਹ ਵੀ ਗੱਲ ਕਹੀ ਹੈ, ਐਮਐਲਏ ਸਾਹਿਬ ਨੇ ਅਫਸਰਾਂ ਨੂੰ ਕਿਹਾ, ਈਓ ਸਾਹਿਬ ਨਾਲ ਸੀ, ਈਓ ਸਾਹਿਬ ਨੇ ਵੀ ਅੱਗੇ ਕਿਹਾ, ਜਿਹੜੇ ਛੋਟੇ ਅਫਸਰ ਹੈ ਨੀਚੇ ਉਹ ਅਣਗਹਿਲੀ ਕਰਦੇ ਆ, ਅਸੀਂ ਉਹਨਾਂ ਦੇ ਖਿਲਾਫ ਸਰ ਆਹ
ਹਾਂ,
ਮੈਡਮ, ਇੱਕ ਗੱਲ
ਗੱਲ ਹੋਈ ਸੀ।
ਪਤਾ ਕੀ ਗੱਲ ਹੈ?
ਉਸ ਦਿਨ ਮੌਕਾ ਦੇ ਕੇ ਥੈਲੇ ਨਹੀਂ ਆਏ, ਉਹ ਇਸ ਗੱਲ ਕਰਕੇ ਬੋਲਿਆ ਗਿਆ ਸੀ।
ਮਿਰਜ਼ਾਪੁਰ ਦੇ ਵਿੱਚ ਖਬਰ ਲੱਗਣ ਤੋਂ ਬਾਅਦ ਕੀ ਕਰਦੇ ਆ ਵੀ ਜਿਹੜੇ ਸੁਆਹ ਦੇ ਥੈਲੇ ਆ, ਉਹ ਮਿੱਟੀ ਦੇ ਥੈਲੇ ਤਾਂ ਕੇ ਲਾਤੇ ਉਹਨਾਂ ਨੇ ਜਾ ਕੇ PWD department ਵੱਲੋਂ ਪੁਲ ਨੂੰ ਜੋੜਨ ਪੁਲ ਨੂੰ ਪੱਕਾ ਕਰਨ ਵਾਸਤੇ ਗੱਟਿਆਂ ਦੀ ਥਾਂ ਤੇ ਸੁਆਹ ਦੇ ਥੈਲੇ ਲਾਤੇ।
ਹਾਂਜੀ ਹਾਂਜੀ। ਅੱਛਾ ਜੀ। ਗੱਟੇ ਦੀ ਥਾਂ ਤੇ, ਗੱਟੇ ਦੀ ਥਾਂ।
ਨੋਟਿਸ ਚਾਹੀ ਗੱਲ
ਨਹੀਂ, ਸਵਾਹ ਦੇ ਥੱਲੇ ਕਿਹੜੀ ਮਿਰਜ਼ਾਪੁਰ ਦੇ ਵਿੱਚ ਬੰਨ ਟੁੱਟਿਆ ਜਿੱਥੇ, ਉੱਥੇ ਤਾਂ ਮੈਂ ਆਪ ਗਈ ਹੋਈ ਸੀ।
ਮਿਰਜ਼ਾਪੁਰ ਤੇ ਤੁਸੀਂ ਮਿਰਜ਼ਾਪੁਰ ਤੱਕ ਗਏ ਨਹੀਂ,
ਜਿਹੜਾ ਨਹੀਂ ਉਹਦੀ
ਮਿਰਜ਼ਾਪੁਰ ਦੀ ਗੱਲ,
ਮਿਰਜ਼ਾਪੁਰ ਇੰਡੋ ਗਲੋਬਲ ਦੇ ਉੱਪਰ
ਦੇਖੋ, ਮੇਰੇ ਧਿਆਨ ਦੇ ਵਿੱਚ ਨਹੀਂ ਹੈਗਾ ਵੀ ਕਿਤੇ ਸਵਾਹ ਦੇ ਥੈਲੇ ਲਗਾਏ ਗਏ PWD department ਵੱਲੋਂ,
ਜੋ ਉਹਨਾਂ ਨੇ ਪਿੰਡ ਵਾਲਿਆਂ ਨੇ ਕਿਹਾ, ਜੋ ਪਿੰਡ ਵਾਲਿਆਂ ਨੇ ਕਿਹਾ ਉਹ ਇਹੀ ਕਿਹਾ।
ਅਫਸਰਾਂ ਵੱਲੋਂ। ਦੇਖੋ, ਕਈ ਵਾਰ ਤਾਂ ਕੋਈ ਪਾਰਟੀਬਾਜ਼ੀ ਵੀ ਹੋ ਜਾਂਦੀ ਹੈ, ਕਈ ਵਾਰ ਸਹੀ ਵੀ ਹੁੰਦਾ, ਗੜਬੜ ਵੀ ਕਰ ਜਾਂਦੇ ਅਫਸਰ, ਸਾਡੇ ਧਿਆਨ ਚ ਆਊਗੀ ਅਸੀਂ।
ਇਹ ਪਿੰਡ ਦੇ ਸਾਬਕਾ ਸਰਪੰਚ ਦਾ ਕਹਿਣਾ ਹੈ ਵੀ ਮਿਰਚ ਸਾਨੂੰ ਉਹ ਦੇ ਗਿਆ।
ਉਹ ਤਾਂ ਇਹ ਵੀ ਕਹਿੰਦੇ ਵੀ ਸਾਨੂੰ ਹਿਮਾਚਲ ਨਾਲ ਜੋੜ ਦਿਓ ਬੇਸ਼ੱਕ ਦੀ, ਵੀ ਸਾਨੂੰ ਅਸੀਂ ਨਹੀਂ ਹਲਕਾ ਖਰੜ ਚ ਰਹਿਣਾ।
ਦੇਖੋ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਸਾਬਕਾ ਸਰਪੰਚ ਹੈ, ਤਾਂ ਕਈ ਵਾਰ ਪਾਰਟੀਬਾਜ਼ੀ ਹੁੰਦੀ ਹੈ, ਹੋ ਸਕਦਾ ਠੀਕ ਵੀ ਹੋਣ। ਅਸੀਂ
ਮੌਜੂਦਾ ਸਰਪੰਚ ਨੇ ਵੀ ਉਹਨਾਂ ਦਾ ਸਮਰਥਨ ਕੀਤਾ, ਮੌਜੂਦਾ ਸਰਪੰਚ ਨੇ ਵੀ ਸਮਰਥਨ ਕੀਤਾ
ਹਾਂਜੀ, ਮੌਜੂਦਾ ਸਰਪੰਚ ਮਿਰਜ਼ਾਪੁਰ ਦੇ
ਜੀ।
ਹੁਣ ਦੱਸ ਤਾਂ ਰਹੀ ਆ ਨਾ ਵੀ ਸਾਰੇ ਹੁਣ ਸਾਡੇ ਵੀ ਹੈ ਨਹੀਂ।
ਮੈਡਮ, ਲਾਸਟ ਸਵਾਲ ਇੱਕ, ਤੁਸੀਂ ਹਲਕੇ ਨੂੰ ਰਿਪਰੈਜ਼ੈਂਟ ਕਰਦੇ ਹੋ ਸਰਕਾਰ ਅੱਗੇ, ਠੀਕ ਹੈ ਜੀ, ਤੁਸੀਂ ਨੁਮਾਇੰਦੇ ਹੋ।
ਹਾਂਜੀ।
ਮੈਮ, 13 ਵਾਰੀ ਈਓ ਬਦਲ ਗਏ 3.5 4 ਸਾਲ 'ਚ, ਹੁਣ ਈਓ ਸਾਹਿਬ ਆਏ ਆ, ਜਦੋਂ ਨੂੰ ਫਿਰ ਇਲਾਕਾ ਸਮਝਣਗੇ, ਫਿਰ ਇਹਨਾਂ ਦੀ ਬਦਲੀ ਹੋ ਜਾਂਦੀ। ਤੁਸੀਂ ਇਹਨਾਂ ਦੀ ਕਿਉਂ ਨਹੀਂ ਸਿਫਾਰਿਸ਼ ਕਰਦੇ ਕਿ ਇਹਨਾਂ ਨੂੰ ਰਹਿਣ ਦਿਓ ਉੱਥੇ ਤੱਕ?
ਮੈਂ ਨਾ ਜੀ ਦੇਖੋ, ਤੁਸੀਂ ਅਫਸਰ ਸਾਹਿਬਾਨ ਖੜੇ ਹੋ, ਮੈਂ ਤਾਂ ਸਾਰਿਆਂ ਸਾਹਮਣੇ ਸਰਕਾਰ ਨੂੰ ਬੇਨਤੀ ਕਰਦੀ ਹਾਂ ਵੀ ਖਰੜ ਨੂੰ ਸਿੰਸੀਅਰਲੀ ਇੱਕ ਲੰਬਾ ਟਾਈਮ ਅਫਸਰ ਦੀ ਜ਼ਰੂਰਤ ਹੈ। ਬਿਲਕੁਲ ਠੀਕ ਆ ਵੀ ਜੇ 3-4 ਮਹੀਨੇ ਬਾਅਦ ਆਪਾਂ ਕਈ ਵਾਰ ਕੀ ਹੁੰਦਾ, ਰੈਗੂਲਰ ਪੋਸਟਾਂ ਦੇ ਵਿੱਚ ਖਰੜ ਦੀ ਉਹਦਾ ਨਾਮ ਪੈ ਜਾਂਦਾ। ਮੈਂ ਤਾਂ ਸੀਐਮ ਸਾਹਿਬ ਨੂੰ ਵੀ ਬੇਨਤੀ ਕਰ ਦਿੰਦੀ ਹਾਂ ਕਿ ਹੁਣ ਸੁਖਦੇਵ ਜੀ ਲੱਗੇ ਹੋਏ ਨੇ, ਆਪਾਂ ਇਹਨਾਂ ਨੂੰ ਹੁਣ ਇਲੈਕਸ਼ਨ ਅਗਲੀ ਉਹਦੇ ਤੱਕ ਨਾ, ਜਦੋਂ ਤੱਕ ਇੱਕ ਟਰਮ ਪੂਰੀ ਹੁੰਦੀ ਹੈ ਘੱਟੋ ਘੱਟ ਉਦੋਂ ਤੱਕ ਆਪਾਂ ਇੱਕ ਹੀ, ਕਿਉਂਕਿ ਇੱਕ ਅਫਸਰ ਨੂੰ ਸਮਝਣ ਨੂੰ, ਇਲਾਕੇ ਨੂੰ ਜਾਣਨ ਨੂੰ, ਜਦੋਂ ਨੂੰ ਉਹ ਕਰਦਾ ਨਵਾਂ ਫੇਰ ਪਜ਼ਲ ਹੋ ਜਾਂਦਾ ਆ ਕੇ।
ਜੀ
ਤੇ ਇੱਕ ਇਹ ਬਿਲਕੁਲ ਤੁਹਾਡੀ ਸਹੀ ਠੀਕ ਗੱਲ ਹੈ ਕਿ ਅਫਸਰ ਨੂੰ ਲੰਬਾ ਟਾਈਮ ਹੈ, ਅਸੀਂ ਮੇਕ ਸ਼ੋਰ ਕਰਾਂਗੇ ਕਿ ਹੁਣ
ਕਿਆ ਐਮਐਲਏ ਨੂੰ
ਤੁਸੀਂ ਹੁਣ
ਇਹ ਜੀ ਨੂੰ ਲੱਗੇ।
ਪੁੱਛ, ਕਿਆ ਐਮਐਲਏ ਦੀ ਸਹਿਮਤੀ ਨਹੀਂ ਹੁੰਦੀ ਉਹ ਬਦਲਣ ਵਾਸਤੇ? ਜਿਹੜਾ ਆਉਂਦਾ ਉਹ ਆ ਜਾਂਦਾ, ਬਸ ਐਮਐਲਏ ਕੋਈ ਸਹਿਮਤੀ ਨਹੀਂ ਲਈ ਜਾਂਦੀ।
ਦੇਖੋ, ਹੁਣ ਇਹਦੇ ਤੇ ਮੈਂ ਕੀ ਕਹਾਂ ਵੀ ਐਮਐਲਏ ਦੀ,
ਨਹੀਂ, ਤੁਸੀਂ ਨੁਮਾਇੰਦੇ ਹੋ, ਤੁਸੀਂ ਜਵਾਬ ਦਿਓ
ਦੇਖੋ ਮੇਰੀ
ਮੈਡਮ, ਮੈਂ ਸਕੂਲ ਵਾਲਾ ਸਵਾਲ
ਲੋਕਾਂ ਦੇ।
ਕੁਛ ਚੀਜ਼ਾਂ
ਤੁਹਾਨੂੰ ਪਾਇਆ, ਸਕੂਲ ਦੇ ਵਿੱਚ ਹੀ ਤੁਸੀਂ ਦੱਸ ਦਿਓ, ਉਹਨਾਂ ਨੂੰ ਜਵਾਬ ਹੀ ਨਹੀਂ ਪਤਾ।
ਨਾ ਅਫਸਰਾਂ ਦੇ ਲੈਵਲ ਉੱਤੇ ਆਪਣੇ ਆਪ ਹੀ ਬਦਲ ਦਿੱਤੀਆਂ ਜਾਂਦੀਆਂ ਤੇ ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ, ਪਰ ਇਸ ਵਾਰੀ ਮੈਂ ਮੇਕ ਸ਼ੋਰ ਕਰੂੰਗੀ ਕਿ ਸੁਖਦੇਵ ਜੀ ਇੱਥੇ ਰਹਿਣ। ਇਹ ਮੈਂ ਤੁਹਾਨੂੰ ਜ਼ਿੰਮੇਵਾਰੀ ਲੈ ਲੈਣੀ ਹੈ ਕਿ ਸੁਖਦੇਵ ਜੀ ਨੂੰ ਇੱਥੇ ਰੱਖਾਂਗੇ ਇਸ ਵਾਰ।
ਅੱਛਾ
ਅਗਰ ਨਹੀਂ ਰਹਿੰਦੇ ਫਿਰ ਕੀ ਕਰੋਗੇ
ਹੁਣ ਫਿਰ ਮੈਂ ਕੀ ਕਰੂੰਗੀ ਦੱਸੋ? ਮੈਂ ਤਾਂ ਮਿਹਨਤ ਹੀ ਕਰੂੰਗੀ
ਦੱਸੋ? ਨਹੀਂ, 9 13 ਬਦਲ ਗਏ ਨਾ, ਤੁਸੀਂ ਸ਼ੋਰ ਕਰ ਰਹੇ ਹੋ, ਪਹਿਲਾਂ ਵੀ ਸ਼ੋਰ ਕਰਕੇ ਗਏ ਆ।
ਹੁਣ ਮੈਂ ਹੋਰ ਕੀ ਕਰਾਂ ਦੱਸੋ?
ਸੀਐਮ ਸਾਹਿਬ ਤੁਹਾਡੇ, ਕੇਜਰੀਵਾਲ ਸਾਹਿਬ ਤੋਂ ਤੁਸੀਂ ਕੱਲ ਮੀਟਿੰਗ ਕਰਕੇ ਆਏ ਹੋ, ਫਿਰ ਵੀ ਕੀ ਅਜਿਹਾ ਕਿਉਂ ਹੁੰਦਾ ਹੈ?
ਹਾਂਜੀ ਹਾਂਜੀ।
ਮੈਡਮ, ਇਲਾਕਾ ਦਾ ਤਦੀ ਸੁਧਾਰ ਕਰੇਗਾ ਨਾ ਜੇ ਅਫਸਰ ਟਿਕਣਗੇ।
ਨਹੀਂ, ਹੁਣ ਇਹਨਾਂ ਨੂੰ ਆਪਾਂ ਟਿਕਾ ਕੇ ਰੱਖਾਂਗੇ। ਕੋਈ ਮੈਂ ਕਹਿ ਕੇ ਆਈ ਹਾਂ ਵੀ ਹੁਣ ਸਾਡੇ ਅਫਸਰ ਨਾ ਬਦਲੋ ਭਾਈ।
ਮੈਮ, ਅੱਗੇ ਵੀ ਤੁਸੀਂ ਗਏ ਹੋ ਮਨਸਾ ਦੇਵੀ ਵੱਲ, ਇੱਧਰ ਸ਼ੈਮਰੋਕ ਵੱਲ?
ਚਲੋ ਹੁਣ ਤੁਸੀਂ ਦੱਸੋ ਇਹਨਾਂ ਦੀ।
ਸਾਰਾ ਇੱਕ ਮਿੰਟ,
ਹਾਂਜੀ, ਦੱਸੋ।
ਇੱਧਰ ਤੁਸੀਂ ਗਏ ਹੋ ਮਨਸਾ ਦੇਵੀ ਵੱਲ ਗਏ ਹੋ, ਉੱਥੇ ਸ਼ੈਮਰੋਕ ਸਕੂਲ ਵੱਲ ਗਏ?
ਮੈਮ, ਸਾਡੀ ਵੈਨ ਨਾ ਪਲਟ ਪਲਟ ਕੇ ਜਾਂਦੀ ਸੀ, ਸਾਨੂੰ ਪਤਾ ਸੀ ਕਿਵੇਂ ਜਾਂਦੇ ਸੀਗੇ।
ਬੱਚਿਆਂ ਨੂੰ ਪਤਾ ਕਿੰਨੀ ਦਿੱਕਤ ਹੈ, ਤੁਹਾਨੂੰ ਪਤਾ
ਕਰ ਰਹੇ ਕਰ ਰਹੇ
13 ਨੰਬਰ ਵਾਰਡ ਤੋਂ ਅੱਗੇ।
ਜਿਹੜਾ ਸ਼ੈਮਰੋਕ ਸਕੂਲ ਹੈ ਅੱਗੇ ਜਿਹੜਾ ਲਾਂਡਰਾ ਰੋਡ ਨੂੰ
ਹਾਂਜੀ, ਤੇ ਹੁਣ ਬਰਸਾਤ
SPB।
ਜਾਂਦਾ ਹੈ।
ਸੀ, ਹੁਣ ਕੰਮ ਸ਼ੁਰੂ ਹੋ ਗਿਆ ਹੈ ਤੇ ਹੁਣ ਤੁਸੀਂ ਥੋੜਾ
ਸ਼ੁਰੂ ਕਰ ਰਹੇ ਹਾਂ।
ਮੈਮ,
ਪੋਜ਼ਿਟਿਵ ਰਹੋ, ਕੰਮ ਹੋ ਰਿਹਾ, ਲੱਗੇ ਹੋਏ ਆ।
ਇਹ ਤਾਂ ਹੁਣ ਮੈਡਮ ਕਰਕੇ ਆਇਆ ਗਟਕਾ ਗੁਟਕਾ, ਇਹ ਤਾਂ ਇੱਕ ਡੇਢ ਦਿਨ ਵਿੱਚ ਤਾਂ ਗਟਕਾ ਪੈ ਗਿਆ ਇੱਥੇ।
ਪਤਾ ਕੀ ਹੈ, ਪਤਾ ਕੀ ਹੈ ਭੈਣ ਜੀ,
ਤੁਸੀਂ ਸਾਰੇ ਇੱਕ ਡੇਢ ਦਿਨ ਇਸ ਤਾਂ ਜੀ ਗਟਕਾ ਪੈ ਗਿਆ ਇੱਥੇ। ਮੈਡਮ ਨੇ ਆਣਾ ਸੀ, ਜੇ ਜਿਹੜਾ ਮੈਡਮ ਨੇ ਆਣਾ ਸੀ ਭਾਈ ਤਾਂ ਪਿਆ ਹੈ ਤੇ ਤਾਂ ਪੈ ਗਿਆ।
ਇਹ ਤਾਂ ਇਹ ਦੱਸ ਚਲੋ ਏਦਾਂ।
ਹੁਣ ਸਾਰੀ ਬਾਰਿਸ਼ਾਂ ਦੇ ਅਸੀਂ ਕਿੱਦਾਂ ਗਏ ਆ ਘਰ ਤੱਕ ਬੱਚਿਆਂ ਨੂੰ ਲੈ ਕੇ ਛੱਡ ਕੇ, ਕਿਸੇ ਨੇ ਵੀ ਨਹੀਂ ਦੇਖਿਆ।
ਪਤਾ ਕੀ ਹੈ, ਪਤਾ ਕੀ ਹੈ ਬੇਟਾ, ਅੱਛੀ ਲੱਗਿਆ ਮੈਨੂੰ ਬੱਚੇ ਨੇ ਆਵਾਜ਼ ਰੇਜ਼ ਕੀਤੀ ਹੈ।
ਕਿੰਨਾ ਇਹ ਦੇਖੋ ਕਿੰਨਾ ਛੋਟਾ ਬੱਚਾ ਕਿੱਦਾਂ ਆਂਦਾ, ਸਾਨੂੰ ਪਤਾ ਹੈ।
ਨਹੀਂ ਨਹੀਂ, ਹੁਣ ਕੀ ਹੈ ਨਾ, ਹੁਣ ਆਪਣੀ ਕਮੇਟੀ ਆਪਣੀ ਬਣ ਗਈ ਹੈ, ਪ੍ਰਧਾਨ ਆਪਣਾ ਹੈ।
ਦੇਖੋ ਜੀ, ਅਸੀਂ ਤਾਂ ਪਿਛਲੇ ਨਵੰਬਰ ਤੋਂ ਪਰੇਸ਼ਾਨ ਆ, 2 ਮਹੀਨੇ ਸਾਡੇ ਘਰ ਪਾਣੀ ਨਹੀਂ ਆਇਆ ਤੇ ਇਹ ਪਟਾਈ ਕਰਕੇ
ਨਹੀਂ, ਮੇਰੀ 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 ਭੈਣ,
ਕਿਹੜੀ ਸੁਸਾਇਟੀ ਤੁਹਾਡੀ?
ਅਸੀਂ ਸ਼ੈਮਰੋਕ ਸਕੂਲ ਦੇ ਜਿਹੜੇ ਰੋਡ ਜਾਂਦੀ ਆ ਉੱਥੇ ਇੰਨਾ ਬੁਰਾ ਹਾਲ ਹੈ,
14
ਤੁਹਾਡੀ ਸੜਕ,
ਤੁਸੀਂ ਪੈਦਲ ਨਹੀਂ ਜਾ ਸਕਦੇ।
ਨੰਬਰ ਵਾਰਡ ਤੋਂ।
ਤੁਹਾਡੀ ਨਾ ਤੁਹਾਡੀਆਂ, ਇੱਕ ਮਿੰਟ, ਇੱਕ ਮਿੰਟ ਜੀ, ਤੁਹਾਡੀਆਂ
14 ਨੰਬਰ।
ਤੇ
ਸੜਕਾਂ ਪਾਸ ਹੋ ਗਈਆਂ ਨੇ, ਉਹਨਾਂ ਨੂੰ ਬਣਾਉਣਾ ਹੁਣ ਮੇਰੀ ਆਪਣੀ ਜ਼ਿੰਮੇਵਾਰੀ ਹੈ। ਆ ਮੀਂਹ ਬੰਦ ਹੋ ਗਏ ਨੇ, ਹੁਣ ਜਿੰਨੀਆਂ ਸੜਕਾਂ ਨੇ ਉਹ ਸਾਰੇ ਦੀਆਂ ਸਾਰੀਆਂ ਅਸੀਂ ਬਣਾਵਾਂਗੇ, ਬੇਫਿਕਰ ਰਹੋ।
ਨਹੀਂ, ਆ ਗਟਕਾ ਹੁਣ ਡੇਢ ਦਿਨ ਚ ਪੈ ਗਿਆ, ਕੋਈ ਨਹੀਂ ਪਿਆ।
ਇਹ ਗਟਕਾ ਨਹੀਂ, ਇਹ ਗਟਕਾ ਨਹੀਂ ਪੈ ਰਿਹਾ, ਇਹ ਸੜਕ ਬਣ ਰਹੀ ਹੈ ਨਵੀਂ। ਇਹ ਨਹੀਂ ਹੈਗਾ ਕਿ ਆਪਾਂ ਮਾਤਾ ਜੀ, ਇਹ ਇਦਾਂ ਨਹੀਂ ਹੈਗਾ ਵੀ ਆਪਾਂ ਗਟਕਾ ਪਾ ਰਹੇ ਹਾਂ, ਇਹਦੇ ਤਾਂ ਆਪਾਂ ਸੜਕ ਬਣਾ ਰਹੇ ਹਾਂ।
ਹਾਂ, ਤਾਂ ਹੀ।
ਹੁਣ ਫਿਰ ਉਧਰ ਦੀ ਜ਼ਿੰਮੇਵਾਰੀ ਵੀ ਤੁਸੀਂ ਲਿਓ ਸ਼ਾਇਦ।
ਤੁਹਾਡੀ ਮੇਰੀ ਹੈ,
ਪੂਰਾ ਜਿੱਦਾਂ ਮਨਸਾ ਦੇਵੀ ਮੰਦਿਰ ਨੂੰ ਜਿਹੜਾ ਰਸਤਾ ਜਾਂਦਾ ਹੈ, ਉਹ ਬਹੁਤ ਔਖਾ ਹੈ।
ਮੇਰੀ ਠੀਕ
ਲੋਕ ਬੜੇ ਪਰੇਸ਼ਾਨ ਹੈ, ਥੋੜੇ ਪਰੇਸ਼ਾਨ ਨਹੀਂ ਹੈ, ਥੋੜੇ ਪਰੇਸ਼ਾਨ ਕਰਕੇ ਨਹੀਂ ਆ ਜਨਤਾ ਖੜੀ, अब बहुत परेशान होके खड़ी है है ना?
उधर बंदे को जाना भी औखा है, उधर जाता नहीं बंदा कोई।
बहुत मुश्किल है।
ਮੈਮ, ਇੰਨਾ ਇੰਨਾ ਪਾਣੀ ਸਾਡੀ
छोटे छोटे बच्चे हैं
मैं तो
ਵੈਨ ਦੇ ਅੰਦਰ
जी, छोटे छोटे बच्चे,
बंदा नहीं उतरता ਉੱਤੇ।
ਪਾਣੀ ਆਂਦਾ ਹੈ। ਦੱਸੋ ਫਿਰ ਸਾਡੀ ਕੀ
छोटे छोटे
ਤੁਸੀਂ ਆਪਣੇ ਐਮਸੀ ਨਾਲ ਗੱਲ
ਸਿਕਿਉਰਿਟੀ ਹੈ?
छोटे छोटे ਬੱਚੇ।
ਕਰੀ?
ਐਮਸੀ ਤਾਂ ਸਾਡਾ ਸੁਣਦੇ ਹੀ ਨਹੀਂ
ਕੌਣ
ਪਾਸ ਹੋ ਗਈ।
ਹੈਗੇ।
ਹੈ?
ਐਮਸੀ ਸੋਹਨ ਸਿੰਘ ਜੀ ਹੈ,
ਉਹ ਗੱਲ ਹੋਈ ਉਹਨਾਂ ਨਾਲ ਤੁਹਾਡੀ?
ਸੋਨ ਸਿੰਘ ਉੱਥੇ ਖੜੇ।
ਕਦੇ ਆਂਦੇ ਹੀ ਨਹੀਂ ਉਹ, ਜਿੰਨੇ ਮਰਜ਼ੀ ਫੋਨ ਕਰ ਲਓ।
ਚਲੋ ਕਰਦੇ ਹਾਂ।
ਚਲੋ ਠੀਕ ਹੈ ਜੀ।